ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ ਦੁਪਹਿਰ ਦੇ 12 ਵੱਜ ਗਏ ਨੇ ਤੇ ਆਪਾਂ ਆਪਣਾ ਕੰਮ ਕਾਰ ਸਾਰਾ ਨਿਬੇੜ ਕੇ ਅੱਜ ਆਪਾਂ ਚੱਲੇ ਹਾਂ ਦਵਿੰਦਰ ਸਿੰਘ ਨੂੰ ਨਾਲ ਲੈ ਕੇ ਰੋਮ ਘੁੰਮਣ ਵਾਸਤੇ। ਦੇਖਦੇ ਇੱਕ ਦੋ ਜਗ੍ਹਾ ਵਧੀਆ। ਇੱਕ ਤਾਂ ਵੀਕਐਂਡ, ਅੱਜ ਵੀਕਐਂਡ ਵੈਸੇ ਵੀ ਟੂਰਿਸਟ ਵੀ ਕਾਫੀ ਹੁੰਦਾ ਹੈ ਰੋਮ ਦੇ ਵਿੱਚ, ਤੇ ਸਾਡਾ ਅੱਜ ਸਬੱਬ ਨਾਲ ਕੰਮ ਵੀ ਅਸੀਂ ਟਾਈਮ ਨਾਲ ਨਿਬੇੜਤਾ, ਸਾਡੇ ਕੋਲ ਟਾਈਮ ਵੀ ਹੈਗਾ। ਤੇ ਇੱਕ ਆਪਾਂ ਨੇ ਜਿਹੜਾ ਸਮਾਨ ਇੰਡੀਆ ਤੋਂ ਲੈ ਕੇ ਆਏ ਸੀਗੇ, ਪਿੰਨੀਆਂ ਵਗੈਰਾ ਲਿਆਂਦੀਆਂ ਸੀਗੀਆਂ, ਉਹ ਆਪਾਂ ਨੇ ਜਾ ਕੇ ਦੇ ਕੇ ਆਉਣੀਆਂ ਨੇ ਆਪਣੇ ਮਨਜੀਤ ਭਾਈ ਉਹਨਾਂ ਦੀ ਫੈਕਟਰੀ ਤੇ ਆਪਣਾ ਬੱਬੂ ਵੀਰ, ਉਹਨਾਂ ਦੋਨਾਂ ਨੂੰ ਜਾ ਕੇ ਆਪਾਂ ਨੇ ਆਪਣੀਆਂ ਖੋਏ ਦੀਆਂ ਪਿੰਨੀਆਂ ਜਿਹੜੀਆਂ ਵੱਟੀਆਂ ਸੀਗੀਆਂ ਉਹ ਵੀ ਜਾ ਕੇ ਦੇ ਕੇ ਆਉਣੀਆਂ ਨੇ। ਤੇ ਇੱਧਰ ਮਿਲੋ ਮਿੱਤਰੋ, ਆਪਣੇ ਜੰਫਰਾਂਕੋ ਵੀ ਆਪਣੇ ਕੋਲ ਪਹੁੰਚ ਚੁੱਕੇ ਨੇ ਮੋਜ਼ਰੇਲਾ ਉਤਾਰਨ ਵਾਸਤੇ। ਤੇ ਜੰਫਰਾਂਕੋ, questo chiavi pizzeria।
Sì.
ਲੈ ਵੀ ਮੈਨੂੰ ਨਾ ਦੁਕਾਨ ਖੋਲ੍ਹੀ ਨੂੰ 6 ਸਾਲ ਹੋ ਗਏ ਲਗਭਗ। ਜਿੰਨੀ ਵਾਰ ਵੀ ਜੰਫਰਾਂਕੋ ਮੋਜ਼ਰੇਲਾ ਉਤਾਰਨ ਵਾਸਤੇ ਆਉਂਦਾ ਹੈ, ਲਗਭਗ ਟਾਈਮ ਇਹਦਾ ਉਹੀ ਹੁੰਦਾ ਹੈ, ਦੁਪਹਿਰ ਨੂੰ 12:30 1 ਵਜੇ ਦਾ। ਕਈ ਵਾਰ ਕੀ ਹੁੰਦਾ, ਮੈਂ ਰੋਟੀ ਪਹਿਲਾਂ ਖਾ ਜਾਂਦਾ ਤੇ sto dicendo che quando io mangio lui viene sempre quello momento, capito?
Sì, vengo sempre nei momenti. <laughs>
ਮੰਨ ਲਓ ਵੀ ਮੈਂ ਰੋਟੀ 12 ਵਜੇ ਖਾਣ ਲੱਗੇ, ਇਹਨੇ 12 ਵਜੇ ਆ ਜਾਣਾ। ਅੱਜ ਮੈਂ 11:45 ਖਾਣ ਲੱਗੇ, 11:45 ਹੀ ਆ ਗਿਆ। ਮੈਂ ਕਈ ਵਾਰ ਟਰਾਈ ਕੀਤੀ 1:30 ਵਜੇ ਖਾਣ ਦੀ, ਤਾਂ ਸਬੱਬੇ ਕੁਦਰਤੀ ਬਣ ਜਾਂਦਾ ਵੀ ਇਹਦਾ ਇੱਧਰ ਨੂੰ ਗੇੜਾ ਹੁੰਦਾ ਹੈ ਤੇ ਇਹਨੇ ਉਹੀ ਟਾਈਮ ਪਹੁੰਚਣਾ ਜਿਹੜੇ ਟਾਈਮ ਮੈਂ ਰੋਟੀ ਰੂਟੀ ਖਾਣ ਵਾਸਤੇ ਲੱਗਦਾ।
Uh-huh.
ਮੈਂ ਜਿਹਨੂੰ ਕਿਹਾ, ਮੈਂ ਕਿਹਾ ਵੀ ਜੰਫਰਾਂਕੋ, ਮੈਂ ਕਿਹਾ abbiamo fatto qualche contratto quando <laughs> ਮੈਂ ਕਿਹਾ ਵੀ ਆਪਾਂ ਕਿਤੇ ਕੰਟੈਕਟ ਤਾਂ ਨਹੀਂ ਕੀਤਾ ਕੋਈ, ਜਦੋਂ ਮੈਂ ਰੋਟੀ ਖਾਣਾ ਉਦੋਂ ਹੀ ਆਉਣਾ।
Dimmi. No, no, non abbiamo fatto nessun contratto. È uno.
ਤੇ ਇਹ ਸਾਡਾ ਯਾਰ ਪਿਆਰ ਹੈ। Gianfranco is very very nice person. ਤੇ
Grazie, è casuale.
ਅਸੀਂ ਨਾ ਇਨਸਾਨ ਮਤਲਬ ਵੀ ਬਿਜ਼ਨਸ ਵੀ ਕਰਦੇ ਹਾਂ ਆਪਾਂ, ਸਾਰਾ ਕੁਝ ਕਰੀਦਾ ਬਿਜ਼ਨਸ ਦੇ ਵਿੱਚ, ਬਸ ਇਹ ਹੈ ਵੀ ਦਿਲੋਂ ਕਰੀਦਾ ਆਪਾਂ। No, facciamo business, però facciamo da cuore, capito? ਇੱਦਾਂ ਨਹੀਂ ਹੈਗਾ ਵੀ ਹਾਂ ਮੈਂ ਕਿਸੇ ਪਾਸੇ ਸਮਾਨ ਆਪਾਂ ਸਸਤਾ ਮਿਲ ਗਿਆ 50 ਪੈਸੇ ਆਪਾਂ ਸਮਾਨ ਛੱਡਤਾ, ਇੱਦਾਂ ਨਹੀਂ। ਆਪਾਂ ਬੰਦੇ ਨਾਲ ਬਿਜ਼ਨਸ ਕਰੀਦਾ। ਸਮਾਨ ਤਾਂ ਤੁਹਾਨੂੰ ਪਤਾ ਜੇ ਕਿਸੇ ਨੇ ਆਪਾਂ ਲੈਂਦੇ ਵੀ ਹੈ ਨਾ, ਬਹੁਤ ਬੰਦੇ ਆਉਂਦੇ ਆ ਮੇਰੇ ਕੋਲ ਮੋਜ਼ਰੇਲਾ ਉਤਾਰਨ ਵਾਸਤੇ, ਜਿਹੜੇ ਕਹਿੰਦੇ ਵੀ ਤੈਨੂੰ ਅਸੀਂ ਡਿਸਕਾਊਂਟ ਲਾ ਦਿੰਦੇ ਹਾਂ, ਤੈਨੂੰ ਘੱਟ ਕਰ ਦਿੰਦੇ ਹਾਂ, ਇੱਦਾਂ ਕਰ ਦਿੰਦੇ ਹਾਂ। ਉਹ ਕੁਛ ਕੁ ਟਾਈਮ ਦਾ ਹੁੰਦਾ ਹੈ ਅਤੇ ਉਹ ਫਿਰ ਬਾਅਦ 'ਚ ਰੇਟ ਉੱਥੇ ਹੀ ਲਗਭਗ ਆ ਜਾਂਦਾ ਅਤੇ ਫਿਰ ਉਹ ਬੰਦਾ ਕਿਹਾ ਵੀ ਤਾਲਮੇਲ ਨਹੀਂ ਬਣਦਾ। ਰੇਟ ਤੋਂ ਜ਼ਿਆਦਾ ਜਿਹੜੇ ਬੰਦੇ ਆਪਾਂ ਬਿਜ਼ਨਸ ਕਰਨਾ, ਉਹਨਾਂ ਬੰਦਿਆਂ ਦੇ ਨਾਲ ਆਪਣੀ ਦਿਲੋਂ ਸਾਂਝ ਹੋਣੀ ਵੀ ਯਾਰ ਬਹੁਤ ਜ਼ਰੂਰੀ ਆ। ਫਿਰ ਉਹ
È una bella parlantina oggi, eh?
ਕਹਿੰਦਾ ਵੀ ਕਾਫੀ ਬੋਲਿਆ, ਕਹਿੰਦਾ ਮੈਨੂੰ ਸਮਝ ਨਹੀਂ ਆਈ ਕੀ ਬੋਲਿਆ। ਤੇ ਇੱਧਰ ਮੁੰਡੇ ਵੀ ਆਪਣਾ ਸਮਾਨ ਚੱਕ ਲਏ, ਜਿਹੜਾ ਆਪਾਂ ਸਮਾਨ ਦੇ ਕੇ ਆਉਣਾ ਨਾ। ਆਹ ਦੇਖੋ, ਦੋ ਲੱਤੇ ਆ ਪੈਕਟ ਆਪਾਂ ਨੇ, ਇੱਕ 'ਚ ਪਿੰਨੀ ਆ ਤੇ ਇੱਕ ਵਿੱਚ ਪੰਜੀਰੀ। ਇਹ ਆਪਾਂ ਨੇ ਇੱਕ ਦੇ ਕੇ ਭਾਈ ਉਹਨੀ ਫੈਕਟਰੀ ਤੇ ਇੱਕ ਦੇਣੀ ਆਪਣੇ ਬੱਬੂ ਪੰਨੂ ਨੂੰ, ਠੀਕ ਨੀ?
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਸਮਾਨ ਬਹੁਤਾ ਵੀ ਨਹੀਂ ਦੇ ਸਕਦੇ ਨਾ, ਕਿਉਂਕਿ ਸਮਾਨ ਜਦੋਂ ਇੰਡੀਆ ਤੋਂ ਆਉਂਦਾ ਉਹ ਸੀਮਿਤ ਮਾਤਰਾ ਵਿੱਚ ਹੀ ਆਉਂਦਾ, ਫਿਰ ਬਣਾ ਕੇ ਰੱਖਿਆ ਵਾ। ਚੱਲ ਸਾਡੀ ਇੱਕ ਰਿਵਾਜ ਹੈ ਵੀ ਅਸੀਂ ਆਪਣੇ ਲਾਗ ਭਾਈਚਾਰੇ ਦੋਸਤਾਂ ਮਿੱਤਰਾਂ ਦੇ ਵਿੱਚ ਜਦੋਂ ਕੋਈ ਸਮਾਨ ਇੰਡੀਆ ਤੋਂ ਆਉਂਦਾ ਇੱਦਾਂ ਤਾਂ ਦਿੰਦੇ ਆ, ਇੱਕ ਰਿਵਾਜ ਜਿਹਾ ਬਣਾਇਆ ਹੋਇਆ। ਤੇ ਜਦੋਂ ਉਹਨਾਂ ਦੇ ਕੋਈ ਆਉਂਦਾ ਤਾਂ ਸਾਨੂੰ ਉਹ ਵੀ ਦੇ ਕੇ ਜਾਂਦੇ ਆ, ਕੋਈ ਮਠਿਆਈ ਦੇ ਰੂਪ ਦੇ ਵਿੱਚ ਹੋਵੇ, ਕੁਛ ਵੀ ਹੋਵੇ ਖਾਣ ਪੀਣ ਦੀ ਚੀਜ਼ ਦੇ ਵਿੱਚ। ਤੇ ਆਪਾਂ ਹੁਣ ਦੇਣ ਚੱਲਦੇ ਹਾਂ ਉਹਨਾਂ ਨੂੰ ਤੇ ਫਟਾਫਟ ਉਹਨੂੰ ਫੜਾ ਕੇ ਉਸ ਤੋਂ ਬਾਅਦ ਚੱਲਾਂਗੇ। ਦਵਿੰਦਰ, ਰੋਮ ਦੇ ਵਿੱਚ ਤੈਨੂੰ ਇੱਕ ਜਗ੍ਹਾ ਦਿਖਾ ਕੇ ਲੈ ਕੇ ਆਉਣੀ ਆ।
ਠੀਕ ਹੈ ਜੀ।
ਉਹ ਜਗ੍ਹਾ ਦਾ ਮਿੱਤਰੋ ਤੁਹਾਨੂੰ ਨਾਂ ਵੀ ਆਪਾਂ ਗਾਹਾਂ ਜਾ ਕੇ ਮੈਂਸ਼ਨ ਕਰਾਂਗੇ ਆਪਾਂ ਤੇ ਦੱਸਾਂਗੇ ਵੀ ਉਹ ਜਗ੍ਹਾ ਉੱਪਰ ਜਾ ਕੇ ਪੂਰੀ ਰੋਮ ਸ਼ਹਿਰ ਦਿਖਦਾ ਦਵਿੰਦਰ ਖੜ੍ਹ ਕੇ ਉੱਪਰੋਂ।
ਅੱਛਾ ਜੀ।
ਮੰਨ ਲਾ ਵੀ ਇੱਕ ਜਗ੍ਹਾ ਉੱਪਰ ਜਾ ਕੇ ਖੜ੍ਹ ਜਾਣਾ ਆਪਾਂ ਨੇ, ਦੇਖਣ ਆਲਾ ਦੁਆਲਾ ਤੇ ਸਾਰਾ ਰੋਮ ਸ਼ਹਿਰ ਐਨ ਬਿਲਕੁਲ ਕਲੀਅਰ ਦਿਖਦਾ ਉੱਥੋਂ।
ਠੀਕ ਹੈ ਜੀ। ਵਧੀਆ।
ਬੜੀ ਘੈਂਟ ਜਗ੍ਹਾ। ਮੈਂ ਸੋਚਿਆ ਵੀ ਅੱਜ ਆਪਣੀ ਜਿਹੜੀ ਸ਼ੁਰੂਆਤ ਹੈ ਦਵਿੰਦਰ ਨੂੰ ਰੋਮ ਦਿਖਾਉਣ ਦੀ, ਆਪਾਂ ਉੱਥੋਂ ਹੀ ਕਰਦੇ ਹਾਂ। ਚੱਲੀਏ ਉਸਤਾਦ?
ਠੀਕ ਹੈ ਜੀ, ਹਾਂਜੀ ਹਾਂ, ਚਲੋ ਜੀ।
ਚਲੋ ਚੱਲੀਏ। ਚੱਲੀਏ ਪੁੱਤਰੀ।
ਚਲੋ।
ਅੱਜ ਮੇਰੇ ਪੁੱਤਰ ਨੇ ਪੱਗ ਬੰਨ੍ਹੀ ਆ ਮੇਰੇ ਤੋਂ, ਦੇਖੋ ਸਾਦਾ ਰੰਗ ਦੀ ਹੈ।
ਯਾ।
ਇਹਨੇ ਪੱਗ ਮੰਗਾਈ ਸੀ ਮੇਰੇ ਤੋਂ ਮੂਸੇ ਵਾਲੇ ਦੀ ਫੋਟੋ ਭੇਜੀ ਸੀ ਮੈਨੂੰ, ਸ਼ਾਇਦ ਤੁਸੀਂ ਪਿਛਲੇ ਵਲੌਗਾਂ ਵਿੱਚ ਦੇਖਿਆ ਹੋਣਾ ਮੇਰੇ, ਜੇ ਨਹੀਂ ਦੇਖਿਆ ਤਾਂ ਜਾ ਕੇ ਜਰੂਰ ਸਾਰੇ ਵਲੌਗ ਵਿਜ਼ਿਟ ਕਰਿਓ ਤੇ ਲਾਈਕ ਕਮੈਂਟ ਸ਼ੇਅਰ ਤਾਂ ਭੁੱਲਣਾ ਹੀ ਨਹੀਂ, ਉਹ ਤਾਂ ਕਰਨੇ ਹੀ ਕਰਨੇ ਆ। ਤੇ ਪੱਗ ਦਾ ਕਲਰ ਬਹੁਤ ਸੋਹਣਾ ਯਾਰ ਇਹਦਾ। ਚਲਿਏ ਪੁੱਤ? ਚਲੋ। ਬਾਕੀ ਬੈਸਟ ਕੰਬੀਨੇਸ਼ਨ ਵੀ ਹੈਗਾ ਬਲੂ ਦੇ ਨਾਲ ਸਾਦਾ ਰੰਗੀ ਪੱਗ, ਟੌਪ।
Top.
Ciao.
Saluto a tutti.
Come stai? Tutto bene?
Bene, tutto a posto.
ਤੇ ਇੱਧਰ ਮਿੱਤਰੋ ਗਰਮੀ ਦੇ ਵਿੱਚ ਦੇਖੋ ਗੱਡੀਆਂ 'ਚ ਗੱਡੀਆਂ ਵੱਜੀਆਂ, ਐਕਸੀਡੈਂਟ ਹੋ ਗਿਆ। ਦੇਖੋ ਹੁਣ ਇਹ ਜਦ ਤੱਕ ਨਾ ਉਰੇ ਪੁਲਿਸ ਨਹੀਂ ਆਉਂਦੀ ਹੈਗੀ, ਜਦ ਤੱਕ ਇਹਨਾਂ ਨੇ ਗੱਡੀਆਂ ਇੱਥੋਂ ਛੇੜਨੀਆਂ ਨਹੀਂ ਹੈਗੀਆਂ। ਤੇ ਪੁਲਿਸ ਵਾਲੇ ਹੀ ਆ ਕੇ ਦੇਖਣਗੇ ਵੀ ਕਿਹਦੀ ਗਲਤੀ ਆ ਕਿਹਦੀ ਨਹੀਂ ਹੈਗੀ। ਉਹਨਾਂ ਕੋਲ ਨਾ ਇੱਕ ਸਿਸਟਮ ਜਿਹਾ ਹੁੰਦਾ ਹੈ, ਉਹ ਮਿਣਤੀ ਗਿਣਤੀ ਕਰਕੇ ਇੱਧਰ ਉੱਧਰ ਲਾ ਕੇ ਕੈਮਰੇ ਲਾ ਕੇ ਉਹ ਫਿਰ ਦੇਖਦੇ ਆ ਵੀ ਕਿਹੜੀ ਗੱਡੀ ਦੀ ਪਹਿਲ ਸੀਗੀ, ਕਿਹੜੀ ਨੇ ਪਹਿਲਾਂ ਆਉਣਾ ਤਾ, ਕਿਹੜੀ ਨੇ ਦੂਜ ਵਿੱਚ ਆਉਣਾ ਸੀਗਾ। ਉਹ ਕੱਢਣਗੇ ਕਸੂਰ ਆ ਕੇ ਵੀ ਕਿਹੜੀ ਗੱਡੀ ਦਾ ਕਸੂਰ ਹੈ। ਫਿਰ ਜਿਹੜੀ ਗੱਡੀ ਦਾ ਕਸੂਰ ਹੈ ਉਹ ਗੱਡੀ ਦੀ ਇੰਸ਼ੋਰ ਸਿਕਰਾਸਿਓਨੇ ਤੇ ਫਿਰ ਉਹ ਦੂਜੀ ਗੱਡੀ ਨੂੰ ਸਾਰਾ ਖਰਚਾ ਦਊਗੀ, ਨਾਲੇ ਉਹਦੀ ਗੱਡੀ ਠੀਕ ਕਰਾਊਗੀ ਤੇ ਨਾਲੇ ਜੁਰਮਾਨਾ ਵੀ ਹੋਊਗਾ। ਉਹ ਹਿਸਾਬ ਦਾ ਹੁੰਦਾ ਜੁਰਮਾਨਾ ਗਲਤੀ ਦੇ ਹਿਸਾਬ ਨਾਲ, ਜੇ ਗਲਤੀ ਛੋਟੀ ਹੈ ਤਾਂ ਜੁਰਮਾਨਾ ਛੋਟਾ, ਜੇ ਗਲਤੀ ਵੱਡੀ ਹੈ ਤਾਂ ਜੁਰਮਾਨਾ ਵੱਡਾ। ਤੇ ਵੱਡੇ ਜੁਰਮਾਨੇ ਦੇ ਵਿੱਚ ਲਾਇਸੈਂਸ ਤੱਕ ਵੀ ਕੈਂਸਲ ਕੀਤੇ ਜਾਂਦੇ। ਉਰੇ ਸਖਤੀ ਬਹੁਤ ਹੈ ਯਾਰ, ਡਰਾਈਵਿੰਗ ਲੈ ਕੇ ਕੋਈ ਢਿੱਲ ਨਹੀਂ ਦਿੱਤੀ ਜਾਂਦੀ। ਤੇ ਹੁਣ ਮਿੱਤਰੋ ਆਪਾਂ ਪਹੁੰਚ ਗਏ ਆ ਰੋਮ ਦੇ ਬਿਲਕੁਲ ਐਨ ਸੈਂਟਰ ਦੇ ਵਿੱਚ। ਇੱਥੇ ਖੜ ਕੇ ਨਾ ਪੂਰੀ ਰੋਮ ਦਾ ਸਾਰਾ ਵਿਊ ਦਿਖਦਾ। ਦਵਿੰਦਰ ਸਿੰਘ, ਇੱਥੋਂ ਖੜ ਕੇ ਨਾ ਜਿੰਨੀ ਵੀ ਦੂਰ ਤੱਕ ਤੂੰ ਨਿਗਾਹ ਮਾਰੇਂਗਾ ਸਾਰੀ ਉਹ ਤੱਕ ਤੈਨੂੰ ਪੂਰੀ ਰੋਮ ਦਿਖੂਗੀ। ਤੇ ਆਹ ਦੇਖ ਇੱਧਰ ਪਾਣੀ ਦਾ ਚੱਲਦਾ ਝਰਨਾ, ਮਿੱਠੇ ਪਾਣੀ ਦਾ। ਤੇ ਮੈਂ ਕਿਹਾ ਅੱਜ ਸੋਚ ਰਿਹਾ ਵੀ ਅੱਜ
ਬਿਲਕੁਲ ਇੱਥੇ ਇਦਾਂ ਹੀ, ਜਿੱਦਾਂ ਇੱਥੇ ਵੀ ਉੱਚਾ, ਫਿਰ ਉਹਦੇ ਬਾਅਦ ਆਹ ਸਾਰੀ ਜਗ੍ਹਾ ਨੀਵੀਂ, ਫਿਰ ਆਲੇ ਦੁਆਲੇ ਉੱਚੀ ਹੁੰਦੀ ਜਾਂਦੀ ਹੈ ਇੱਦਾਂ।
ਹਾਂ, ਮੈਂ ਸਾਰਾ ਦਿਖਦਾ।
ਬਹੁਤ ਦੂਰ ਦੂਰ ਤੱਕ ਏਰੀਆ ਇੱਥੋਂ ਦਿਸਦਾ ਜੀ।
ਮੈਂ ਸੋਚਿਆ ਨਾ ਵੀ ਚੱਲ ਤੈਨੂੰ ਪਹਿਲਾਂ ਕੋਲੋਂ ਦਿਖਾਉਣ ਦੀ ਜਗ੍ਹਾ ਕਰਕੇ ਨਾ ਵੀ ਪਹਿਲਾਂ ਇੱਥੋਂ ਦਿਖਾ ਦੇਣਾ ਦੂਰੋਂ ਵੀ ਜਿੰਨੀ ਹੈ ਨਾ ਮਸ਼ਹੂਰ ਮਸ਼ਹੂਰ ਪਿਆਸੇ ਆ, ਮਸ਼ਹੂਰ ਮਸ਼ਹੂਰ ਜਗ੍ਹਾ ਇਟਲੀ ਦੀਆਂ, ਜਿੱਦਾਂ ਕਿ ਆਪਣਾ ਕੋਲੋਸੀਅਮ ਹੋ ਗਿਆ, ਹੋਰ ਵੀ ਬਹੁਤ ਸਾਰੀਆਂ ਇੱਦਾਂ ਜਗ੍ਹਾਵਾਂ, ਪਿਆਸਾ ਵਿਨੇਸ਼ੀਆ, ਫਲਾਮੀਨੋ, ਕਾਫੀ ਜ਼ਿਆਦਾ ਸੋਹਣੀਆਂ ਸੋਹਣੀਆਂ ਜਗ੍ਹਾ ਜਿਹੜੀਆਂ ਰੋਮ ਦੇ ਦੇਖਣ ਨੂੰ।
ਹਾਂਜੀ ਹਾਂ, ਵਿਊ ਬਹੁਤ ਘੈਂਟ ਹੈ ਜੀ।
ਉਹ ਅੱਜ ਤੈਨੂੰ ਇੱਥੋਂ ਦਿਖਾਉਂਦੇ ਹਾਂ ਪਹਿਲਾਂ ਦੂਰੋਂ ਵੀ ਉਹ ਪਿਆਸਾ ਜਨੀਕਲੋ ਉਹ ਹੈ, ਉਹ ਵੀ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਦਿੱਖ ਬਣਦੀ ਹੈ ਦੇਖਣ ਦੇ ਵਿੱਚ। ਆਪਾਂ ਸ਼ੁਰੂਆਤ ਇੱਥੋਂ ਕਰਦੇ ਹਾਂ ਦਵਿੰਦਰ, ਝਰਨੇ ਤੋਂ ਇੱਧਰ ਵਾਲੇ। ਰਾਤ ਨੂੰ ਲਾਈਟਾਂ ਬਲਦੀਆਂ ਵਿੱਚ ਲਾਈਟਾਂ ਲੱਗੀਆਂ ਹੋਈਆਂ। ਤੂੰ ਪਾਣੀ ਦੇਖ ਇੱਧਰ ਕਿੰਨਾ ਸੋਹਣਾ ਠੰਡਾ ਐ, ਬਿਲਕੁਲ ਸਾਫ਼ ਪਾਣੀ ਪਿਆ, ਸ਼ੁੱਧ ਪਾਣੀ ਹੈ ਬਿਲਕੁਲ ਐਨ।
ਹਾਂਜੀ ਹਾਂਜੀ। ਪਾਣੀ ਸਾਫ਼ ਹੈ।
ਇਹ ਵੀ ਸਾਰਾ ਪਾਣੀ ਰੀਸਾਈਕਲ ਹੀ ਹੁੰਦਾ, ਥੱਲੇ ਜਾਂਦਾ ਘੁੰਮ ਕੇ ਦੁਬਾਰਾ ਫਿਰ ਉੱਪਰੋਂ ਆਉਂਦਾ ਪਾਣੀ।
ਓਕੇ ਜੀ।
ਇਹ ਰੋਮ ਦਾ ਨਾ, ਰੋਮ ਸ਼ਹਿਰ ਦਾ ਪਾਣੀ ਦੇ ਝਰਨਿਆਂ ਦੇ ਨਾਲ ਕੋਈ ਗੂੜਾ ਸੰਬੰਧ ਹੈ।
ਠੀਕ ਹੈ ਜੀ।
ਤੂੰ ਦੇਖੀ ਤੈਨੂੰ ਹਰੇਕ ਕੋਨੇ ਉੱਪਰ ਹਰੇਕ ਪਿਆਸੇ ਵਿੱਚ ਫੁਆਰੇ ਲੱਗੇ ਤੈਨੂੰ ਅਕਸਰ ਮਿਲ ਜਾਣੇ ਆ।
ਹਾਂਜੀ
ਆਹ ਵੀ ਜਿਹੜਾ ਫੁਆਰੇ ਲੱਗੇ ਹੋਏ ਆ, ਸਾਰਾ ਪਾਣੀ ਹੈ ਨਾ।
ਤੇ ਆ ਜਾ ਅੱਗੇ ਆਪਾਂ ਚੱਲੀਏ। ਤੇ ਮਿੱਤਰੋ, ਆਹ ਵਾਲੀ ਨਾ ਜਿਹੜੀ ਵੈਨ ਹੈ, ਇਹ ਟੂਰਿਸਟ ਵੈਨ ਹੈ, ਇਹ ਵੀ ਲੋਕ ਲੈਂਦੇ ਆ ਔਰ ਇਹਦੇ ਉੱਪਰ ਬੈਠ ਕੇ ਸਾਰੀ ਰੋਮ ਦੇ ਵਧੀਆ ਵਧੀਆ ਵਿਊ ਜਿਹੜੇ ਲੈਂਦੇ ਆ ਨਾ, ਉਹ ਸਭ ਲੈਂਦੇ ਆ। ਆਹ ਦੇਖੋ ਇੱਧਰ ਮਾਤਾ ਹੁਣੀ ਬੈਠੀਆਂ ਨੇ। ਤੇ ਆਹ ਗੱਡੀ ਦੇਖ ਕਿੰਨੀ ਖੁੱਲੀ ਡੁੱਲੀ ਆ। ਆਪਣੇ ਤਾਂ ਇਹਨੂੰ ਟੈਂਪੂ ਕਹਿੰਦੇ, 3 ਵੀਲਰ ਹਨਾ, 3 ਵੀਲਰ ਹੈ ਨਾ।
ਹਾਂਜੀ ਹਾਂ।
ਪਰ ਇਹ ਆ ਵੀ ਥੋੜ੍ਹਾ ਜਿਹਾ ਮੰਨ ਲਾ ਵੀ 18 ਟਾਇਰਾ 3 ਵੀਲਰ ਹੈ ਇਹ।
ਜਿਹੜਾ ਆਪਣੇ ਭੂੰਡ ਕਹਿ ਦਿੰਦੇ ਜੀ, ਆਪਣੇ ਮੋਰਿੰਡੇ ਤੋਂ ਚੱਲਦੇ ਜੀ ਆਲੇ ਦੁਆਲੇ ਨੂੰ, ਇਹ ਉਹਦੀ ਸੋਧਿਆ ਹੋਇਆ ਰੂਪ ਆ ਜੀ ਉਹਦਾ ਇਹ।
ਹਾਂ, ਇਹ 18 ਟਾਇਰਾ, 18 ਟਾਇਰਾ ਭੂੰਡ ਹੈ ਜੇ ਕਿਤੇ। ਆਪਣੇ ਤਾਂ ਇੱਥੇ ਹੀ ਖਤਮ ਹੋ ਜਾਂਦਾ ਜੀ।
ਹਾਂਜੀ ਹਾਂ।
ਆਹ ਬਾਅਦ ਚ ਐਕਸਟਰਾ ਬਾਅਦ ਚ ਲਵਾਇਆ ਵਾ ਲੱਗਦਾ ਮੈਨੂੰ ਹਨਾ। ਪਰ ਦੇਖ ਕਿੰਨੀ ਸੋਹਣੀ ਕੁਆਲਿਟੀ, ਕਿੰਨੀ ਸੋਹਣੀ ਦੇਖ ਸਟੀਅਰਿੰਗ ਦੀ ਵੀ, ਮੀਟਰ ਦੀ ਵੀ ਹਨਾ, ਐਨ ਘੈਂਟ ਗੱਲਬਾਤ ਹੈ। ਇਹ ਇੰਗਲਿਸ਼ ਹੈ ਕੋਈ। ਤੇ ਆਜੋ ਦੇਖੀਏ ਉਧਰ ਨੂੰ। ਤੇ ਮਿੱਤਰੋ, ਰੋਡ ਵੀ ਬਹੁਤ ਜ਼ਿਆਦਾ ਚੱਲਦਾ ਇਹ। ਤੇ ਨਾ ਹਰੇਕ ਜਿੰਨੀ ਵੀ ਟੂਰਿਸਟ ਪਲੇਸ ਜਗ੍ਹਾ ਹੁੰਦੀ ਹੈ, ਹਰੇਕ ਜਗ੍ਹਾ ਦੇ ਉੱਪਰ ਮਿਲਟਰੀ ਦਾ ਪੂਰਾ ਕੰਟਰੋਲ ਹੁੰਦਾ ਹੈ। ਉਹ ਵੀ ਦੇਖੋ ਸਾਹਮਣੇ ਉੱਧਰੋਂ ਮਿਲਟਰੀ ਖੜੀ ਆ, ਇਹ ਪੂਰਾ ਕੰਟਰੋਲ ਹੈ ਮਿਲਟਰੀ ਦੇ ਉੱਤੇ। ਤੇ ਇੱਥੋਂ ਦੇਖੋ ਤੁਸੀਂ ਰੋਮ ਦਾ ਵਿਊ ਦੇਖੋ, ਇੱਥੋਂ ਪਹਿਲਾਂ ਚੈੱਕ ਕਰੋ। ਤੇ ਆਹ ਵਾਲਾ ਹੈਗਾ ਜੀ ਪਿਆਸਾ ਵੈਨੇਸੀਆ, ਤੇ ਵਿੱਚ ਇਹਦੇ ਸਾਰਾ ਕੁਝ ਵਿੱਚ ਹੀ ਆ। ਦੇਖੋ ਕਿੰਨੀ ਸੋਹਣੀ ਰੋਮ ਦੀ ਸੰਘਣੀ ਆਬਾਦੀ।
ਟੂਰਿਸਟ ਬਹੁਤ ਆਉਂਦੇ ਜੀ ਇੱਥੇ।
ਹਾਂ, ਟੂਰਿਸਟ ਜਿੰਨਾ ਦੁਪਹਿਰ ਨੂੰ ਆਉਂਦਾ ਨਾ, ਉਹ ਤੇ ਵੱਧ ਰਾਤ ਨੂੰ ਆਉਂਦਾ।
ਜਿੱਦਾਂ ਹਾਂਜੀ।
ਰਾਤ ਨੂੰ ਹੋਰ ਵੀ ਘੈਂਟ ਦੇਖਣ ਵਾਲਾ ਸੀਨ ਹੁੰਦਾ।
ਰਾਤ ਨੂੰ ਵਿਊ ਇਹਦੇ ਵਿੱਚ ਵੀ ਲਾਈਟਾਂ ਜੀ, ਥੱਲੇ ਲਾਈਟਾਂ ਲੱਗੀਆਂ ਪਾਣੀ 'ਚ ਨਾ ਜੀ, ਬਹੁਤ ਘੈਂਟ ਆਉਂਦਾ ਹੋਣਾ ਜੀ ਇਹਦਾ ਰਾਤ।
ਹਾਂ, ਇਹਦੇ ਵਿੱਚ ਲਾਈਟਾਂ ਬਲਦੀਆਂ ਤੇ ਜਿੱਥੇ ਉਹ ਪਾਣੀ ਨਿਕਲਦਾ ਉੱਥੇ ਹੀ ਲਾਈਟਾਂ ਬਲਦੀਆਂ। ਤੇ ਪਲੱਸ ਇੱਥੇ ਜਿੰਨੀਆਂ ਵੀ ਤੈਨੂੰ ਬਿਲਡਿੰਗ ਦਿਖਦੀਆਂ, ਹੁਣ ਤਾਂ ਚੱਲ ਦਿਨ ਹੈ, ਨਹੀਂ ਦਿਖਣੀਆਂ,
ਹਾਂਜੀ ਹਾਂਜੀ। ਬਾਕੀ ਹੁਣ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਹੈ, ਲੋਕ ਥੋੜ੍ਹੀ ਧੁੱਪ ਤੇ ਗਰਮੀ ਜ਼ਿਆਦਾ ਮੰਨਦੇ, ਇਸ ਕਰਕੇ ਥੋੜ੍ਹੇ ਘੱਟ ਨਿਕਲਦੇ ਹੋਣਗੇ ਦੁਪਹਿਰ ਨੂੰ ਜੀ।
ਰਾਤ ਨੂੰ ਬਹੁਤ ਨਿਕਲਦੇ ਆ।
ਹਾਂਜੀ, ਰਾਤ ਤਾਂ ਆਪਾਂ ਨੇ ਰਾਤ ਵੀ ਜਿੱਦਾਂ ਦੇਖਿਆ ਜੀ, ਆਪਾਂ ਗਏ ਸੀਗੇ ਉੱਧਰ, ਉਹ ਖਾਣ ਜੀ ਕਹਿੰਦੇ ਪਿਆਨੀ ਕੀ ਕਹਿੰਦੇ ਪਾਨੀ ਪਨੀਨੋ।
ਹਾਂ, ਪਾਨੀ ਪਾਨੀ ਪਨੀਨੋ, ਵੈਸੇ ਇਟਾਲੀਅਨ ਕਹਿੰਦੇ ਆ ਪਨੀਨੋ, ਤੇ ਆਪਾਂ ਜਿਵੇਂ ਤੈਨੂੰ ਪਤਾ ਹੀ ਆ ਪੰਜਾਬੀਆਂ ਤੋੜ ਭੰਨ ਕਰਨ ਵਾਲੇ ਬੰਦੇ ਆ, ਆਪਾਂ ਪਾਨੀ ਕਹਿ ਦਿੰਦੇ ਸਿੱਧੀ ਗੱਲ।
ਅੱਛਾ ਜੀ। ਦੇ ਦੇਸੀ, ਹਾਂਜੀ ਹਾਂਜੀ। ਪਾਨੀ ਕਹਿੰਦੇ ਦੇਸੀ, ਹਾਂਜੀ ਹਾਂਜੀ।
ਹਾਂ, ਤੇ ਨਾ ਆਹ ਸਾਰੇ ਜਿੰਨੇ ਵੀ ਤੈਨੂੰ ਜਗ੍ਹਾ ਦਿਖਦੀਆਂ, ਜਿੱਦਾਂ ਉਹ ਜਿਹੜਾ ਦਿਖਦੇ ਨੀ ਘੋੜੇ ਜਿਹੇ ਦਿਖਦੇ ਸਾਹਮਣੇ, ਉਹ ਚਿੱਟੀ ਗਲੀ, ਉਹ ਪਿਆਸਾ ਵਿਨੇਸ਼ੀਆ ਹੋ ਗਿਆ।
ਹਾਂਜੀ ਹਾਂਜੀ, ਚਿੱਟੀ ਬਿਲਡਿੰਗ ਜੀ।
ਮਤਲਬ ਸਾਰੀ ਜਿੰਨੀਆਂ ਟੂਰਿਸਟ ਜਗ੍ਹਾ ਨਾ, ਵਧੀਆ ਵਧੀਆ ਘੈਂਟ ਘੈਂਟ ਪਿਆਸੇ ਆ, ਉਹ ਸਾਰੇ ਇੱਥੋਂ ਦਿਖਦੇ ਆ ਵਧੀਆ ਐਨ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਇਸ ਟਾਈਮ ਹੁਣ ਪਛਾਣ ਘੱਟ ਆਉਂਦੀ ਆ।
ਉਹ ਵੀ ਕੋਈ ਪੁਰਾਣਾ ਕੋਈ ਗੁੰਮਟ ਜਿੱਦਾਂ ਬਣਿਆ ਹੋਇਆ, ਆਪਣੇ ਕਿਲੇ ਹੁੰਦੇ ਜਿੱਦਾਂ ਪੁਰਾਣਾ ਕੋਈ ਇੱਦਾਂ ਦਾ ਬਣਿਆ ਹੋਇਆ ਨਹੀਂ ਆਹ ਜਿਹੜਾ ਬਣਿਆ ਹੋਇਆ ਜੀ ਇੱਦਾਂ।
ਕਿਹੜਾ? ਹਾਂ, ਆਹ ਸਾਰੇ ਆ ਦੇ ਦੋ ਤਿੰਨ ਬਣੇ ਲਗਾਤਾਰ, ਇੱਕ ਉਹ ਬਣੇ, ਇੱਕ ਉਹ ਬਣਿਆ ਹੋਇਆ, ਕੰਧ ਵੀ ਦਿਖਦੀ ਇੱਥੋਂ।
ਹਾਂ ਹਾਂਜੀ ਹਾਂਜੀ।
ਹੁਣ ਸਾਨੂੰ ਤਾਂ ਪਛਾਣ ਹੈ ਇਹਨੂੰ, ਮੰਨ ਲਾ ਜਿਹੜਾ ਬੰਦਾ ਨਵਾਂ ਹੁੰਦਾ ਉਹਨੂੰ ਪਛਾਣ ਘੱਟ ਆਉਂਦੀ ਆ।
ਹਾਂਜੀ ਹਾਂਜੀ।
ਰਾਤ ਨੂੰ ਹਰੇਕ ਜਗ੍ਹਾ ਦੇ ਉੱਪਰ ਵੱਖਰੀ ਵੱਖਰੀ ਲਾਈਟ ਬਲਦੀ ਹੈ, ਠੀਕ ਹੈ ਨੀ?
ਠੀਕ ਹੈ ਜੀ।
ਪਰ ਇਹ ਇੱਥੇ ਨਹੀਂ ਹੈਗਾ, ਇਹਦੇ ਉੱਪਰ ਉੱਪਰ ਜਾ ਕੇ ਇੱਕ ਹੋਰ ਜਗ੍ਹਾ ਹੈ, ਉਹ ਇੱਥੇ ਵੀ ਉੱਚੀ ਆ।
ਅੱਛਾ ਜੀ।
ਉਹਨੂੰ ਕਹਿੰਦੇ ਆ ਪਿਆਸਾ ਜੈਨੀਕਲੋ ਕਹਿੰਦੇ ਆ, ਉਹ ਵੀ ਇੱਕ ਇਤਿਹਾਸਿਕ ਜਗ੍ਹਾ ਹੈ, ਪਰ ਆਪਾਂ ਉੱਥੇ ਵੀ ਚੱਲਦੇ ਹਾਂ, ਠੀਕ ਹੈ ਨੀ?
ਠੀਕ।
ਤੇ ਇੱਥੋਂ ਦਵਿੰਦਰ ਸਿੰਘ ਵਿਊ ਦੇਖਿਆ ਸਾਨੂੰ ਉੱਪਰੋਂ, ਦਰਖਤ ਕਿੰਨੇ ਸੋਹਣੇ ਹਨਾ, ਤੇ ਕਿੰਨੀ ਗੂੜੀ ਤੇ ਠੰਡੀ ਛਾਂ ਹੈ।
ਹਾਂਜੀ ਹਾਂ, ਬਿਲਕੁਲ ਜੀ, ਸਹੀ ਗੱਲ ਹੈ ਜੀ।
ਜੇ ਕਿਤੇ ਆਪਣੇ ਹੁੰਦੇ ਨਾ, ਹੁਣ ਕਦੇ ਪੱਟ ਪੱਟ ਕੇ ਨਾ ਉੱਪਰ ਕਰ ਦਿੰਦੇ ਵੀ ਸੜਕ ਚੌੜੀ ਕਰਨੀ ਆ ਇਦਾਂ ਇਦਾਂ।
ਪਰ ਇਹਨਾਂ ਨੇ ਨਹੀਂ ਛੇੜੀ ਜੀ।
ਇਹਨਾਂ ਨੇ ਜਮਾਂ ਹੀ ਛੱਡਦੇ ਐਨ ਉੱਤੇ ਛੱਡੇ ਹੋਏ ਦਰਖਤ, ਤੇ ਕਿੱਡੇ ਕਿੱਡੇ ਉੱਚੇ ਆ ਹਨਾ,
ਸੋਹਣਾ ਵੀ ਲੱਗਦਾ ਜੀ। ਇਹ ਛੇੜਦੇ ਵੈਸੇ ਚੀਜ਼ ਇਹ ਹੈ ਨਹੀਂ, ਪੁਰਾਣੀਆਂ ਚੀਜ਼ਾਂ ਨਾ ਸਾਂਭੀਆਂ ਵੀ ਆ ਆਪਣੀ ਸਾਰੀਆਂ।
ਸਾਂਭੀ ਹੋਈ ਸਾਰੀਆਂ। ਹਾਂ, ਮੈਂ ਕਹਿੰਦਾ ਜਿੰਨੇ ਨਾ ਆ ਪਿਆਸੇ ਦੇ ਘੋੜੇ ਖੜੇ, ਇਹਦੀ ਸ਼ਾਨ ਬਣਾਉਂਦੇ ਆ ਜਗ੍ਹਾ ਦੀ, ਤੇ ਦਰਖਤ ਵੀ ਉਨੀ ਸ਼ਾਨ ਬਣਾਉਂਦੇ ਆ ਪਿਆਸਾ ਜਨੀਕੋਲੋ ਦੀ ਹਨਾ।
ਹਾਂਜੀ ਹਾਂ, ਬਿਲਕੁਲ ਜੀ, ਸਹੀ ਗੱਲ ਹੈ ਜੀ।
ਤੇ ਇੱਧਰ ਦੇਖੋ ਮਿੱਤਰੋ, ਆਹ ਵਾਲੀਆਂ ਲੱਗੀਆਂ ਹੋਈਆਂ ਨੇ ਛੋਟੀਆਂ ਕਾਰਾਂ, ਆਪਾਂ ਇਹਨੂੰ ਕਹਿ ਸਕਦੇ ਆ, ਤੇ ਇਹ ਰੈਂਟ ਤੇ ਮਿਲਦੀਆਂ ਨੇ। ਆਹ ਦੇਖੋ ਲਿਖਿਆ ਰੈਂਟ ਆ ਬੱਸ ਵਿਦ ਪੇਮੈਂਟ ਹਨਾ, ਨੈਵੀਗੇਟਰ ਬੁੱਕ। ਇਹ ਤੋਂ ਸਕੈਨ ਵੀ ਕਰ ਸਕਦੇ ਆ ਆਪਾਂ QR code ਲਾ ਕੇ। ਤੇ ਇਹ ਤੋਂ ਥੱਲੇ ਵੀ ਇਹਨਾਂ ਦੀ ਬਣੀ ਵੀ ਆ ਜਿੱਥੋਂ ਆਪਾਂ ਜਾ ਕੇ ਲੈ ਸਕਦੇ ਆ। ਤੇ ਇੱਧਰ ਆ ਵਿਚਾਲੇ ਬੈਠੇ ਨੇ ਇਹ ਬਾਈ ਹੋਣੀ, ਨਾਲੇ ਇਲੈਕਟ੍ਰੋਨਿਕ ਹੈ ਇਹ। ਤੇ ਇਹਨਾਂ ਨਾਲ ਮੈਂ ਗੱਲਬਾਤ ਪਹਿਲਾਂ ਕੀਤੀ ਆ। ਤੇ scusa, posso chiedere, scusa, posso chiedere quanto, how much?
5 hours, 50 euros.
5 hour 50 euro.
Yep.
Ok, ਮਤਲਬ ਵੀ 50 euro, 50 euro e 5 ore.
Comes with an iPad with a map to drive all around.
Yes. Okay. This is electronic car.
Electric.
Electronic car.
Yes.
Thank you.
Like and subscribe.
This is my channel. <laughs> ਤੇ ਇੱਧਰ ਦੇਖੋ ਗੁਰਸ਼ਾਨ ਹੋਣੀ ਆਪਣੇ ਨਾਲ ਹੈ, ਸਾਨੂੰ ਵੀ ਹੈਗਾ।
ਸਨਰੂਫ ਵੀ ਹੈਗਾ ਜੀ ਵਿੱਚ, ਸਨਰੂਫ ਵੀ ਹੈਗਾ। ਗੱਡੀ ਪੂਰੀ ਫੀਲਿੰਗ ਦਵਾਉਂਦੀ ਜੀ ਗੱਡੀ ਇਹ।
ਤੇ ਗੁਰਸ਼ਾਨ ਪੂਰੀ ਫੀਲਿੰਗ ਲੈ ਰਿਹਾ, ਨਾਲੇ ਕੋਈ ਆਪਾਂ ਰੁਪਈਆ ਨਹੀਂ ਦਿੱਤਾ, ਇਹ ਦਿੱਤੇ ਬਾਈ ਉਹਨਾਂ ਨੇ, ਤਿੰਨੇ ਇਹਨਾਂ ਨੇ ਬੁੱਕ ਕੀਤੀਆਂ ਵੀ ਐ। ਇਹ ਦੋਨੇ ਆਪ ਬੈਠੇ ਇੱਧਰ ਤੇ ਇਹਨਾਂ ਦੇ ਨਾਲ ਦੇ ਉਹ ਪਰਲੇ ਪਾਸੇ ਉੱਧਰ ਦੇਖੋ, ਉਹ ਸਾਈਡ ਤੇ ਖੜੇ ਆ। ਤੇ ਉਹ ਪ੍ਰਾਈਵੇਟ ਥੱਲੇ ਮੈਨੂੰ ਲੱਗਦਾ ਹੁਣ ਇਹਨਾਂ ਦੀ ਵੈਲਿਊ ਘਟ ਜਾਣੀ ਇਹਨਾਂ ਦੀ, ਹਨਾ ਹਨਾ।
ਹਾਂਜੀ ਹਾਂ,
ਕਿਤੇ 50 ਰੁਪਏ ਦੇ ਦੇ ਕੇ ਵਿੱਚ ਦੋ ਬੰਦੇ ਆਰਾਮ ਨਾਲ ਬਹਿ ਕੇ ਘੁੰਮ ਸਕਦੇ ਆ ਇਹਦੇ ਉੱਪਰ, ਤੇ ਨਾਲੇ ਬੰਦਾ ਖੜਾ ਰਹੂਗਾ ਤੇ ਨਾਲੇ ਗਰਮੀ, ਉਹਦੀ ਛੱਤ ਵੀ ਲੱਗੀ ਵੀ ਆ, ਨਾਲੇ ਕਾਰ ਵਾਲੀ ਫੀਲਿੰਗ ਵਧੀਆ।
ਸਹੀ ਗੱਲ ਹੈ ਜੀ।
ਇਹ ਪਿਆਸੇ ਦੇ ਵਿੱਚ ਨਾ ਇੱਥੇ ਸਾਈਡ ਤੇ ਦੁਕਾਨਾਂ ਹੀ ਬਣੀ ਜਿੱਥੇ ਆਪਾਂ ਖਾਣ ਪੀਣ ਨੂੰ, ਠੰਡਾ ਪਾਣੀ ਪੀਣ ਪੂਣ ਨੂੰ ਵੀ ਇੱਥੇ ਮਿਲਦਾ ਹੈ। ਤੇ ਆਪਾਂ ਵੀ ਇੱਥੋਂ ਕੁਝ ਮਾੜਾ ਮੋਟਾ ਕੁਝ ਠੰਡਾ ਤੱਤਾ ਪਾਣੀ ਪੂਣੀ ਲੈ ਕੇ ਪੀਨੇ ਆ। ਤੇ ਹੈਲੋ ਭਾਜੀ, ਕੈਸੇ ਹੋ?
अच्छे अच्छे।
ਅੱਛਾ ਹੋ? ਆਪਾਂ ਨੂੰ ਖੈਰ ਜਿੱਥੇ ਮਰਜ਼ੀ ਚਲੇ ਜਾਈਏ, ਆਪਾਂ ਨੂੰ ਆਪਣੇ ਜਿਹੜੇ ਏਸ਼ੀਅਨ ਲੋਕ ਆ ਕਿਤੇ ਨਾ ਕਿਤੇ ਕੰਮ ਕਰਦੇ ਮਿਲ ਹੀ ਜਾਂਦੇ ਆ। ਤੇ ਕੈਸੇ, ਅੱਛੇ ਹੋ, ਠੀਕ ਠਾਕ ਹੋ?
ठीक ठाक हूँ।
ਹਮੇਂ ਗੁੱਟ ਪਾਣੀ ਕਾ ਪਿਲਾ ਦੋ ਯਾਰ,
Only water.
Only water. ਤੇ ਇਦਾਂ ਹੀ ਉਹ ਪਰਲੇ ਪਾਸੇ ਦੇਖੋ, ਉਧਰ ਲੱਗੇ ਵੇ 1 2 ਤੇ 3 ਵਿੱਚ ਇੱਥੋਂ ਟੋਪੀਆਂ ਟਾਪੀਆਂ ਲੈਣੇ ਆਪਾਂ ਉੱਥੇ ਵੀ ਚੱਲਦੇ ਹਾਂ, ਪਾਣੀ ਪੂਣੀ ਪੀ ਕੇ ਤੁਹਾਨੂੰ ਆਪਾਂ ਉਹ ਪਰਲੀ ਸਾਈਡ ਦਾ ਵੀ ਤੁਹਾਨੂੰ ਦਿਖਾਉਂਦੇ ਹਾਂ ਵਿਊ। ਤੇ ਹਲੇ ਆਪਾਂ ਨੇ ਇੱਥੇ ਜਾ ਕੇ ਤੁਹਾਨੂੰ ਇੱਧਰਲਾ ਵੀ ਸਾਰਾ ਵਿਊ ਦਿਖਾਉਣਾ ਆਪਾਂ ਨੇ। ਤੇ ਗੁਰਸ਼ਾਨ ਦੇਖੋ ਮੈਂ ਇੱਧਰੋਂ ਕੀ ਲੱਤਾਂ, ਅਸੀਂ ਜਿੱਥੇ ਵੀ ਜਾਈਏ ਤੇ ਗੁਰਸ਼ਾਨ ਖਾਣ ਨੂੰ ਨਾ ਲਵੇ ਇਹ ਤਾਂ ਹੋ ਹੀ ਨਹੀਂ ਸਕਦਾ, ਇਹ ਨਹੀਂ ਹੋ ਸਕਦਾ ਵੀ ਕਿਤੇ ਵੀ ਰੁਕੀਏ ਅਸੀਂ ਤੇ ਗੁਰਸ਼ਾਨ ਕਹੇ ਵੀ ਮੈਂ ਪਾਪਾ ਬਸ ਮੈਂ ਕਿਹਾ ਰੋਟੀ ਖਾ ਕੇ ਮੈਂ ਕੁਝ ਖਾਣਾ ਸੀਗਾ, ਇਹ ਨਹੀਂ ਹੋ ਸਕਦਾ।
ਇਹ ਹੋ ਨਹੀਂ ਸਕਦਾ।
ਓਕੇ ਭਈਆ, thank you very very much.
अच्छा बाजी।
Okay ਭਾਈ ਆਪਣਾ ਬੰਗਲਾਦੇਸ਼ ਸੇ ਹੈ ਤੇ ਹਿੰਦੀ ਬਹੁਤ ਅੱਛੀ ਬੋਲਤਾ ਹੈ। ਤੇ ਕਹਿੰਦਾ ਮੈਂ ਫੈਨ ਆ ਸ਼ਾਹਰੁਖ ਖਾਨ ਦਾ ਵੀ ਫੈਨ ਆ ਕਹਿੰਦਾ ਮੈਂ, ਤੇ ਸਲਮਾਨ ਖਾਨ ਦਾ ਵੀ ਫੈਨ ਹੈ, ਸਾਰਿਆਂ ਦਾ ਫੈਨ ਹੈ ਬਾਈ, ਸੁਣ ਲਓ
ये सब मत बोलो।
ਸਾਰਿਆਂ ਦਾ ਫੈਨ ਹੈ ਮੁੰਡਾ। ਤੇ ਆਹ ਦੇਖੋ ਬਹੁਤ ਸੋਹਣੀ ਦੁਕਾਨ ਹੈ, ਸਾਰਾ ਸਮਾਨ ਉਹਦੇ ਆਹ ਆਪਣੀ ਇਹ ਆਪਣੀ ਦੋਲਚੇ ਭਾਈ ਫੈਕਟਰੀ 'ਚ ਸਮਾਨ ਬਣਦਾ ਇਹ ਉਹੀ ਦੇ ਕੇ ਜਾਣਾ ਸਮਾਨ ਦੇਖੋ। ਤੇ ਸਮਾਨ ਮਹਿੰਗਾ ਬਹੁਤ ਹੈ यहाँ पे। कितने की पानी की बोतल कितने की लगाई? 2 रुपए की पानी की बोतल। ਤੇ ये वाली कितने की लगाई हमने? 2.50 ਦਾ। ਦੇਖੋ 2.5 ਰੁਪਏ ਦੀ ਦਿੱਤੀ ਆ ਆਪਣੀ ਆਈਸਕ੍ਰੀਮ ਤੇ 2 ਰੁਪਏ ਦੀ ਬੋਤਲ ਪਾਣੀ ਦੀ। ਪਲੇਸ ਬਹੁਤ ਅੱਛੀ ਹੈ ਨਾ, ਟੂਰਿਸਟ ਪਲੇਸ ਦੇ ਉੱਪਰ ਜਿੰਨੀ ਨਾ ਟੂਰਿਸਟ ਪਲੇਸ ਦੇ ਉੱਪਰ ਸਮਾਨ ਤੁਹਾਨੂੰ ਮਹਿੰਗੇ ਹੀ ਮਿਲਣਾ। ਉਹ ਦੇਖੋ ਲਿਸਟ ਲੱਗੀ ਸਮਾਨ ਦੀ ਸਾਰੀ ਉਹ, ਤੇ ਤੁਹਾਨੂੰ ਲਿਸਟ ਪੜ੍ਹ ਕੇ ਦੇਖ ਲਓ, ਸਾਰਾ ਹੀ ਸਮਾਨ ਆਮ ਮਾਰਕੀਟ ਨਾਲੋਂ ਦੂਜੇ ਰੇਟ ਦੇ ਉੱਪਰ ਹੈ। ਲੈ ਵੀ ਦਵਿੰਦਰ, ਹੁਣ ਆਪਾਂ ਨਾ ਬਿਲਕੁਲ ਲਗਭਗ ਟੌਪ ਦੇ ਉੱਪਰ ਆ ਗਏ ਆ।
ਅੱਛਾ ਜੀ।
ਜਿਹੜੀ ਹੇਠਾਂ ਜਗ੍ਹਾ ਸੀ ਨਾ, ਇਹਦੇ ਉੱਪਰ ਹੀ ਜਗ੍ਹਾ ਹੈ, ਠੀਕ ਨੀ।
ਹਾਂਜੀ ਹਾਂਜੀ, ਠੀਕ ਹੈ ਜੀ।
ਇੱਥੋਂ ਵਿਊ ਚੈੱਕ ਕਰੋ ਤੁਸੀਂ, ਰੋਮਾ ਐਨ ਲੱਗਦਾ ਵੀ ਰੋਮਾ ਜਿੱਦਾਂ ਨੀ ਮੁੱਠੀ ਚ ਆ ਗਈ ਹੁੰਦੀ ਆ, ਐਦਾਂ ਲੱਗਦੀ ਆ। ਆਹ ਸਾਰੀ ਐਨ ਇੱਥੋਂ ਬਹੁਤ ਸੋਹਣਾ ਵਿਊ ਹੁੰਦਾ ਯਾਰ। ਵੀਡੀਓ ਕੈਮਰੇ ਵਿੱਚ ਨਾ ਉਹ ਚੀਜ਼ ਨਹੀਂ ਦੇਖਣ ਨੂੰ ਮਿਲਦੀ ਅਕਸਰ, ਜਿਹੜੀ ਆਪਣੀਆਂ ਰੱਬ ਦੇ ਦਿੱਤੇ ਲੈਂਜ ਅੱਖਾਂ ਦੇਖ ਸਕਦੀਆਂ, ਉਹ ਆਮ ਕੈਮਰਾ ਨਹੀਂ ਕਦੇ ਵੀ ਨਹੀਂ ਦਿਖਾ ਸਕਦਾ। ਪਰ ਇੱਥੋਂ ਨਾ ਬਿਲਕੁਲ ਐਦਾਂ ਜਿੱਦਾਂ ਨਾ ਫੋਟੋ ਹੁੰਦੀ ਹੈ, ਇੱਦਾਂ ਫਰੇਮ ਲੱਗਦੀ ਆ। ਆਹ ਹੈਗਾ ਪਿਆਸਾ ਵਨੇਸ਼ੀਆ, ਦੇਖੋ ਕਿੰਨਾ ਸੋਹਣਾ ਹੈ, ਕਿੰਨਾ ਘੈਂਟ ਹੈ। ਬਾਕੀ ਯਾਰ ਰੋਮ ਪੁਰਾਣਾ ਸ਼ਹਿਰ ਜ਼ਰੂਰ ਹੈ, ਪਰ ਸੋਹਣਾ ਵੀ ਦਵਿੰਦਰਾ ਬਹੁਤ ਹੈ।
ਅੱਜ ਧੁੱਪ ਦਾ ਆਪਾਂ ਨੂੰ ਇੱਕ ਫਾਇਦਾ ਹੋ ਗਿਆ ਜੀ, ਪਹਾੜਾਂ ਵਾਲਾ ਵਿਊ ਵੀ ਆਪਾਂ ਨੂੰ ਵਧੀਆ ਦਿਸਦਾ, ਕੈਮਰੇ 'ਚ ਨਹੀਂ ਦਿਸਣਾ ਜੀ ਉੱਦਾਂ ਆਪਾਂ ਨੂੰ ਵਧੀਆ ਦਿਸਦਾ ਜੀ।
ਹਾਂ ਹਾਂ, ਉਹੀ ਆ ਵੀ ਜਿਹੜੀ ਚੀਜ਼ ਆਪਣੀ ਅੱਖਾਂ ਦੇਖ ਸਕਦੀਆਂ, ਉਹ ਕੈਮਰਾ ਕਦੇ ਵੀ ਨਹੀਂ ਦੇਖ ਸਕਦਾ ਨਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਤੇ ਜੇ ਤੁਸੀਂ ਇੱਦਾਂ ਦਾ ਸੋਹਣਾ ਵਿਊ ਦੇਖਣਾ ਨਾ, ਤਾਂ ਤੁਸੀਂ ਆਹ ਜਗ੍ਹਾ ਦੇ ਉੱਪਰ ਆਉਣਾ ਦੇਖੋ। ਤੇ ਆਹ ਜਗ੍ਹਾ ਦਾ ਨਾਮ ਹੈਗਾ ਪਿਸਾਲੇ ਜੁਸੈਪੇ ਗਰਬਾਲਦੀ। ਆਹ ਜਗ੍ਹਾ ਦੇ ਉੱਪਰ ਆ ਕੇ ਤੁਸੀਂ ਆਹ ਸਾਰੇ ਵਿਊ ਦਾ ਆਨੰਦ ਮਾਣ ਸਕਦੇ ਹੋ। ਜਿੰਨਾ ਸੋਹਣਾ ਵਿਊ ਇੱਥੋਂ ਦੇਖਣ ਨੂੰ ਮਿਲਦਾ ਹੈ, ਤਾਂ ਮੈਨੂੰ ਨਹੀਂ ਲੱਗਦਾ ਵੀ ਰੋਮ ਦੀ ਕਿਸੇ ਵੀ ਜਗ੍ਹਾ ਦੇ ਉੱਪਰੋਂ ਇੰਨਾ ਸੋਹਣਾ ਵਿਊ ਦੇਖਣ ਨੂੰ ਮਿਲਦਾ ਹੋਊਗਾ। ਤੇ ਇੱਥੇ ਆਹ ਵੀ ਸਮਾਨ ਮਿਲਦਾ ਹੈ। ਦੇਖੋ ਇੱਧਰ ਕੈਪਸ ਪਈਆਂ, ਟੋਪੀਆਂ, ਤੇ ਉੱਪਰ ਲਾਈਨ ਦੇ ਵਿੱਚ ਸਾਰੀਆਂ ਹੀ ਟੋਪੀਆਂ ਜਿੰਨੀਆਂ ਤੁਹਾਨੂੰ ਮਿਲਣਗੀਆਂ, ਸਾਰੀਆਂ ਪਰ ਰੋਮ ਤੇ ਇਟਲੀ ਲਿਖਿਆ ਤੁਹਾਨੂੰ ਮਿਲੂਗਾ ਲਗਭਗ। ਤੇ ਕਿਉਂਕਿ ਟੂਰਿਸਟ ਬਹੁਤ ਆਉਂਦਾ ਨਾ ਉਰੇ, ਜਿਵੇਂ ਦਵਿੰਦਰ ਆਪਾਂ ਆਏ ਵੇ ਆ, ਜਿਵੇਂ ਤੂੰ ਟੋਪੀ ਨਹੀਂ ਲੈ ਕੇ ਆਇਆ, ਜਿਹੜੇ ਲੋਕ ਹੈ ਨਾ ਇਹ ਫਿਰ ਇੱਥੋਂ ਟੋਪੀ ਲੈ ਕੇ ਲੈ ਲੈਣੇ ਆ, ਇਹ ਟੋਪੀਆਂ ਤਾਂ ਵੇਚਦੇ ਉਰੇ।
ਅੱਛਾ ਜੀ।
ਤੇ ਬਾਕੀ ਆਹ ਦੇਖੋ ਇੱਧਰ ਬੈਗ ਪਏ ਆ, ਇਹ ਵੀ ਸਾਰੇ ਰੋਮ ਇਟਲੀ। ਮੰਨ ਲਾ ਵੀ ਉਰੇ ਲੋਕ ਜਿਹੜੇ ਘੁੰਮਣ ਵਾਸਤੇ ਆਉਂਦੇ ਨਾ, ਉਹ ਫਿਰ ਜਗ੍ਹਾ 'ਤੇ ਲੈ ਕੇ ਜਾਂਦੇ ਆ, ਵੀ ਇੱਕ ਨਿਸ਼ਾਨੀ ਨਹੀਂ ਹੁੰਦੀ ਵੀ ਆਪਾਂ ਕਿਤੇ ਵੀ ਗਏ ਆ।
ਉਹ ਛੱਲੇ ਪਏ ਜਿੱਦਾਂ, ਉਹਨਾਂ ਤੇ ਵੀ ਰੋਮ ਲਿਖਿਆ ਹੋਇਆ।
ਹਾਂ, ਜਿੱਦਾਂ ਛੱਲੇ ਉੱਧਰ ਪਏ ਆ, ਤੇ ਸਾਰੀ ਚੀਜ਼ ਮਤਲਬ ਨਿਸ਼ਾਨੀ ਤੌਰ 'ਤੇ ਹੀ ਲੈ ਕੇ ਜਾਂਦੇ ਆ। ਜਿਹੜੇ ਆਹ ਵਾਲੇ ਛੱਲੇ ਪਏ ਆ ਵੀ ਰੋਮ ਦੇ, ਹਾਂ ਇੱਧਰ ਇਟਲੀ ਲਿਖਿਆ ਛੱਲੇ ਪਰ, ਤੇ ਇੱਧਰ ਚਮਚੇ ਦਾ ਬਣਿਆ ਹੋਇਆ ਰੋਮ ਲਿਖਿਆ ਵੀ ਰੋਮ ਹੈਗੇ।
ਇਟਲੀ ਲਿਖਿਆ ਹੋਇਆ, ਕਿੰਨੇ ਸੋਹਣੇ ਛੱਲੇ ਆ।
ਤੇ ਇੱਥੇ ਆਹ ਰੋਮ ਦਾ ਕਲੋਸੀਓ ਬਣਿਆ ਹੋਇਆ ਨਾ। ਮਤਲਬ ਨਿਸ਼ਾਨੀ ਤੌਰ 'ਤੇ ਲੋਕ ਘੁੰਮਣ ਵਾਸਤੇ ਆਉਂਦੇ ਆ ਤੇ ਇੱਥੋਂ ਨਿਸ਼ਾਨੀ ਤੌਰ 'ਤੇ ਲੈ ਜਾਂਦੇ ਆ। ਹਰੇਕ ਤਰ੍ਹਾਂ ਜਿਵੇਂ ਨੇਲ ਕਟਰ ਹੈ, ਆਹ ਬੀਰ ਓਪਨ ਕਰਨ ਵਾਸਤੇ ਹੋ ਗਿਆ, ਆਹ ਵੀ ਸਾਰਾ ਨੇਲ ਕਟਰ ਹੈ। ਮਤਲਬ ਵੀ ਇਹ ਸਾਰਾ ਸਮਾਨ ਵਰਤੋਂ ਵਿੱਚ ਆਉਣੇ ਵਾਲਾ ਹੈ, ਬਸ ਇੱਕ ਵੀ ਲੋਕ ਇੱਥੋਂ ਨਿਸ਼ਾਨੀ ਤੌਰ 'ਤੇ ਲੈ ਕੇ ਜਾਂਦੇ ਸਾਰੇ। ਤੇ ਟੀ-ਸ਼ਰਟਾਂ ਵੀ ਲੈ ਕੇ ਜਾਂਦੇ ਆ। ਆਹ ਦੇਖੋ ਇਟਾਲੀਆ 1961 ਤੇ ਰੋਮ ਓਰੀਜਨਲ। ਇਹ ਟੀ-ਸ਼ਰਟਾਂ ਸਾਰੀਆਂ ਮਤਲਬ ਵੀ ਜਿੰਨਾ ਤੁਹਾਨੂੰ ਇੱਥੋਂ ਸਮਾਨ ਮਿਲਣਾ ਸਾਰਾ ਹੀ ਰੋਮ ਦੇ ਰਿਲੇਟਡ ਹੀ ਮਿਲਣਾ ਲਗਭਗ ਸਾਰਾ ਹੀ। ਤੇ ਆਹ ਦੇਖੋ ਆਹ ਵੀ ਇਹ ਰੋਮ ਦਾ ਪਿਆਸੇ ਹੋ ਗਏ ਜਿਹੜੇ, ਆਹ ਕੋਲੋਸੀਅਮ ਹੋ ਗਿਆ, ਤੇ ਆਹ ਵੀ ਜਿੰਨੀਆਂ ਸਾਰੀ ਤੁਸੀਂ ਇਹ ਜਗ੍ਹਾ ਦੇਖਦੇ ਹੋ ਸਾਰੇ ਆਹ ਬਣੇ ਹੋਏ ਨੇ ਨਾ, ਆਹ ਪੀਸੇ ਦਾ ਹੋ ਗਿਆ। ਇਹ ਸਾਰੀਆਂ ਮਸ਼ਹੂਰ ਜਗ੍ਹਾਵਾਂ ਰੋਮ ਦੀਆਂ ਤੇ ਇਟਲੀ ਦੀਆਂ ਜਿਹੜੀਆਂ ਸਾਰੀਆਂ ਇੱਥੇ ਰੱਖ ਕੇ ਇਹ ਵੇਚਦੇ ਆ। ਤੇ ਇੱਥੋਂ ਲੋਕ ਜਿਹੜੇ ਟੂਰਿਸਟ ਆਉਂਦੇ ਆ ਕੇ ਲੈ ਕੇ ਜਾਂਦੇ ਆ। ਆਪਾਂ ਤਾਂ ਖੈਰ ਟੂਰਿਸਟ ਨਹੀਂ ਹੈਗੇ, ਆਪਣਾ ਤਾਂ ਲਗਭਗ ਗੇੜਾ ਵੱਜਦਾ ਹੀ ਰਹਿਣਾ ਦਵਿੰਦਰ ਇੱਥੇ, ਹਨਾ।
ਆਪਣਾ ਘਰੇ ਹੈ ਜੀ ਹੁਣ।
ਆਹ ਪਤਾ ਨਹੀਂ ਕਿਵੇਂ ਬਣਾਇਆ ਹੋਇਆ, ਦੇਖਿਓ।
ਹਾਂ, ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ, ਦੇਖੋ ਇੱਧਰ। ਇਹ ਹੁੰਦਾ, ਇਹਨੂੰ ਕਹਿੰਦੇ ਜੇ ਪੇਪਰ ਉੱਪਰ ਰੱਖਣ ਦੇ ਉੱਡਣ ਦੇ ਨਹੀਂ ਹੁੰਦਾ, ਇਹ ਉਹ ਚੀਜ਼ ਹੈ। ਇਹਦੇ ਵਿੱਚੋਂ ਦੇਖੋ ਰੋਮ ਦਿਖਦਾ ਏ, ਵਿੱਚੇ ਬਣਾਇਆ ਹੋਇਆ ਇਹਦੇ। ਰੋਮ ਸੰਪੇ ਤੋਂ ਬਣਾਇਆ ਹੋਇਆ, ਕੋਲੋਸੀਅਮ ਬਣਾਇਆ ਹੋਇਆ ਤੇ ਫੁੰਤਾਨਾ ਤਰੇ ਵੀ ਬਣਾਇਆ ਹੋਇਆ। ਤਿੰਨ ਚੀਜ਼ਾਂ ਵਿੱਚ ਬਣਾਈ ਹੋਈ ਇਹਦੇ। ਤੇ ਆਹ ਵੀ ਕੋਲੋਸੀਅਮ ਹੈ, ਰੋਮਾ ਕੋਲੋਸੀਓ, ਇਟਲੀ 'ਚ ਕੋਲੋਸੀਓ ਕਹਿ ਦਿੰਦੇ ਆ, ਇੰਗਲਿਸ਼ ਕਹਿੰਦੇ ਨੇ ਇਹਨੂੰ ਕੋਲੋਸੀਅਮ ਕਹਿ ਦਿੰਦੇ ਆ। ਤੇ ਅੰਦਰ ਆ ਦੇਖੋ, ਜਿਹਨੇ ਨਾ ਅੰਦਰੋਂ ਮਤਲਬ ਵੀ ਇਹਦੀ ਟਿਕਟ ਬਹੁਤ ਹੈ। ਪਿੱਛੇ ਜਿਹੇ ਆਪਣੇ ਰਿਪਨ ਵੀਰ ਹੋਣੀ ਆਏ ਸੀਗੇ ਟਰੈਵਲ ਕਪਲ ਵਾਲੇ, ਉਹ ਅੰਦਰ ਜਾ ਕੇ ਦੇਖ ਕੇ ਆਏ, ਟਿਕਟ ਲੱਤੀ ਸੀ ਉਹਨਾਂ ਨੇ ਤੇ 180 ਯੂਰੋ ਦੀਆਂ ਟਿਕਟਾਂ ਬਣੀਆਂ ਸੀ ਦੋ ਉਹਨਾਂ ਦੀਆਂ, ਤੇ ਆਪਾਂ ਤੁਹਾਨੂੰ ਬਿਲਕੁਲ ਫ੍ਰੀ ਦਿਖਾ ਦਿੰਦੇ ਅੰਦਰੋਂ। ਆਹ ਦੇਖ, ਐਦਾਂ ਨੇ ਅੰਦਰੋਂ ਸਾਰੇ ਕੋਲੋਸੀਅਮ ਦੇ ਤੁਹਾਨੂੰ ਅੰਦਰੋਂ ਦਰਸ਼ਨ ਕਰਦੇ, ਇਹ ਅੰਦਰੋਂ ਕੁਛ ਐਦਾਂ ਦਾ ਹੈ।
ਗਲੈਡੀਏਟਰ।
ਤੇ ਇਹ ਹੈਗੇ ਆ ਗਲੈਡੀਏਟਰ। ਚਲੇ ਪੁੱਤਰੀ। ਤੇ ਕੈਪਸ ਵਿੱਚ ਦੇਖੋ, ਇਹ ਵੀ ਰੋਮਾਂ ਦੀਆਂ ਮਿਲਦੀਆਂ, ਜਿੰਨਾ ਤੁਹਾਨੂੰ ਸਮਾਨ ਮਿਲਦਾ ਸਾਰਾ ਰੋਮ ਦਾ ਹੀ ਮਿਲਣਾ ਹੈ। ਟੋਪੀਆਂ ਉੱਪਰ ਰੋਮ ਲਿਖਿਆ ਹੋਇਆ ਦੇਖੋ। ਤੇ ਟਾਈਮ ਮਿੱਤਰੋ ਹੁਣ 2:15 ਹੋ ਗਏ ਤੇ ਸਾਨੂੰ ਇੱਥੋਂ ਅੱਧਾ ਘੰਟਾ ਲੱਗਣਾ ਘਰ ਜਾਣ ਵਾਸਤੇ। ਸਾਡੇ ਕੋਲ ਲੈ ਦੇ ਕੇ ਸਿਰਫ ਇੰਨਾ ਕੁ ਟਾਈਮ ਬਚਦਾ ਹੈ ਜੇ ਅਸੀਂ ਕਿਤੇ ਘੁੰਮਣ ਜਾਣਾ ਹੋਵੇ, ਕੁਝ ਵੀ ਕਰਨਾ ਹੋਵੇ। ਕੋਈ ਸ਼ਾਮ ਨੂੰ ਤੁਹਾਨੂੰ ਪਤਾ ਆਪਣੀ ਫਿਰ ਸ਼ੌਪ ਦਾ ਕੰਮ ਕਾਰ ਹੁੰਦਾ ਹੈ, ਸਾਨੂੰ 4:30 5 ਵਜੇ ਜਾ ਕੇ ਭੱਠੀ ਬਾਲਣੀ ਪੈਂਦੀ ਹੈ, ਮੁੜ ਕੇ ਫਿਰ ਥੱਕੇ ਹਾਰੇ ਵੀ ਹੋਈਦਾ ਨਾ। ਜੇ ਆਪਾਂ ਦਿਨ ਦੇ ਵੀ ਸਾਨੂੰ ਬਹੁਤ ਘੱਟ ਚਾਂਸ ਆ ਸਾਡੇ ਕੋਲ ਵੀ ਸਾਨੂੰ ਛੁੱਟੀ ਹੋਵੇ ਸ਼ਾਮ ਨੂੰ, ਅਸੀਂ ਵੀ ਇੱਦਾਂ ਘੁੰਮ ਫਿਰ ਕੇ ਆਪਣੀ ਸ਼ਾਮ ਦੇਖ ਲਈਏ। ਮੈਂ ਕਹਿੰਦਾ ਸਾਲ ਦੇ ਵਿੱਚ ਮਸਾਂ ਹੀ 2 ਕੁ ਦਿਨ ਇੱਦਾਂ ਦੇ ਆਉਂਦੇ ਹੋਣੇ ਆ, ਜਿੱਦਾਂ ਕਿ ਪਾਸਕੋ ਨੂੰ ਆ ਜਾਂਦਾ ਤੇ ਜਾਂ ਫਿਰ ਇੱਕ ਨਤਾਲੇ ਨੂੰ, ਜਦੋਂ ਕ੍ਰਿਸਮਸ ਡੇ ਹੁੰਦੇ ਉਦੋਂ ਅਸੀਂ ਆਪਣੀ ਦੁਕਾਨ ਉਦੋਂ ਆਫ ਕਰਦੇ ਹਾਂ, ਉਦੋਂ ਸਾਨੂੰ ਸ਼ਾਮ ਦੇਖਣ ਨੂੰ ਮਿਲਦੀ ਆ। ਅਦਰਵਾਈਜ਼ ਸ਼ਾਮ ਨਹੀਂ ਦੇਖੀ ਕਦੇ, ਸ਼ਾਮ ਆਪਣੇ ਕੰਮ ਦੀ ਹੁੰਦੀ ਆ। ਤੇ ਸਾਰਾ ਦਿਨ ਜਿੱਥੇ ਮਰਜ਼ੀ ਘੁੰਮ ਫਿਰ ਕੇ ਆਓ, ਕੰਮ ਕਰਕੇ ਜਾਣਾ ਹੈ ਤੇ ਘੁੰਮ ਫਿਰ ਕੇ ਆ ਕੇ ਸ਼ਾਮ ਨੂੰ ਫਿਰ ਦੁਬਾਰਾ ਕੰਮ ਤੇ ਲੱਗਣਾ ਹੈ। ਤੇ ਦਵਿੰਦਰ ਸਿੰਘ ਆਪਾਂ ਚੱਲੀਏ ਵੱਲ ਹੁਣ ਫਿਰ ਕਿਸੇ ਦਿਨ ਆਪਣਾ ਜਿਹੜਾ ਅੱਜ ਦਾ ਟੂਰ ਮਿੱਤਰੋ ਆਪਾਂ ਇੱਥੇ ਆਪਣਾ ਖਤਮ ਕਰਕੇ ਆਪਾਂ ਘਰ ਨੂੰ ਚੱਲਦੇ ਹਾਂ, ਜਾ ਕੇ ਆਪਾਂ ਕੰਮ ਕਾਰ ਵੀ ਸਾਂਭਣੇ ਆਪਣੇ।
ਹਾਂਜੀ ਹਾਂ।
ਤੇ ਅੱਜ ਦੋ ਛੁੱਟੀਆਂ, ਅੱਜ ਦਾ ਵਲੌਗ ਇੱਥੇ ਆਪਾਂ ਖਤਮ ਕਰਦੇ ਹਾਂ। ਤੁਹਾਨੂੰ ਜੇ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰੋ ਕਲਿੱਕ। ਸਵੇਰੇ ਮਿਲਦੇ ਹਾਂ ਇੱਕ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।